PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ Shekhupur ਵਿਖੇ ਪਹੁੰਚੇ ਹਾਂ, ਜਿੱਥੇ ਦੱਸਣ ਦੀ ਲੋੜ ਨਹੀਂ ਹੈ ਕਿ ਅਸੀਂ ਪਹਿਲਾਂ ਵੀ ਸਵੇਰ ਤੋਂ ਇੱਕ ਖਬਰ ਜਿਹੜੀ ਚਲਾਈ ਜਾ ਰਹੀ ਹੈ ਸਾਡੇ ਚੈਨਲ ਤੇ ਕਿ ਜਿਹੜੇ ਲੋੜਵੰਦ ਪਰਿਵਾਰ ਹੈ, ਉੱਪਰੋਂ ਮੀਂਹ ਦਾ ਮੌਸਮ ਫੇਰ ਆ ਗਿਆ ਤੇ ਸਰਕਾਰ ਕਹਿੰਦੀ ਸੀ ਕਿ ਅਸੀਂ ਜਿਹੜੇ ਆਹ ਮਕਾਨ ਡਿੱਗੇ ਆ ਜਾਂ ਕਿਸੇ ਦੀਆਂ ਛੱਤਾਂ ਡਿੱਗੀਆਂ, ਉਹਨਾਂ ਨੂੰ 48 ਘੰਟੇ ਦੇ ਵਿੱਚ ਵਿੱਚ ਅਸੀਂ ਮੁਆਵਜ਼ਾ ਪ੍ਰਦਾਨ ਕਰਕੇ ਉਹਨਾਂ ਨੂੰ ਆਪਣਾ ਆਪਣੀ ਛੱਤ ਜਿਹੜੀ ਆ ਉਹਦੇ ਥੱਲੇ ਵਾੜਨਾ ਹੈ, ਉਹ ਘਰਾਂ ਦੇ ਵਿੱਚ ਉਹਨਾਂ ਨੂੰ ਪਹੁੰਚਦੇ ਕਰਨਾ ਹੈ। ਪਰੰਤੂ 48 ਘੰਟੇ ਕੀ, 48 ਦਿਨ ਹੋ ਚੁੱਕੇ ਆ, ਉਹ ਲੋਕ ਸਾਰੇ ਉੱਦਾਂ ਹੀ ਹੈ। ਉਹ ਉਹਨਾਂ ਦਾ ਜਿੱਦਾਂ ਦੇ ਹਾਲਾਤ ਸੀ, ਉਹ ਉੱਦਾਂ ਦੇ ਹਾਲਾਤਾਂ 'ਚ ਹੁਣ ਵੀ ਗੁਜ਼ਰ ਰਹੇ ਆ। ਉਹਨਾਂ ਦਾ ਸਮਾਨ ਵੀ ਬਾਹਰੇ ਭਿੱਜਦਾ ਪਿਆ, ਮੀਂਹ ਦਾ, ਬਾਰਿਸ਼ ਦੇ ਦਿਨ ਫਿਰ ਹੋਣ ਲੱਗੇ ਹੋਏ ਆ। ਤੇ ਅਸੀਂ ਇੱਥੇ ਇੱਕ ਜਿਹੜੀ ਸਰਕਾਰ ਨੇ ਕੋਈ ਸਹੂਲਤ ਪ੍ਰਦਾਨ ਕਰਨੀ ਸੀ, ਉਹ ਪਿੰਡਾਂ ਦੇ NRI ਜ਼ਰੂਰ ਜਿਹੜੇ ਦਾਨੀ ਪੁਰਸ਼ ਆ, ਉਹ ਅੱਗੇ ਆਉਣੇ ਸ਼ੁਰੂ ਹੋਏ ਆ। ਸੋ ਅਸੀਂ ਸਾਡੀ ਟੀਮ ਵੱਲੋਂ ਵੀ ਉਹਨਾਂ ਦਾ ਧੰਨਵਾਦ ਹੈ। ਅਸੀਂ ਅੱਜ ਉਸੇ ਘਰ 'ਚ ਪਹੁੰਚੇ ਹਾਂ ਜਿੱਥੇ ਦੱਸਿਆ ਜਾ ਰਿਹਾ ਕਿ ਇਹ ਬੀਬੀ ਤੇ ਇਹ ਸਾਡੇ ਭਾਈ ਸਾਹਿਬ, ਇਹਨਾਂ ਦਾ ਜਿਹੜਾ ਧੀਆਂ ਦੇ ਇਹ ਮਾਪੇ ਨੇ, ਧੀਆਂ ਆਪੋ ਆਪਣੇ ਘਰੀਂ ਨੇ ਤੇ ਇਹਨਾਂ ਦਾ ਜਿਹੜਾ ਇੱਕ ਬੱਚਾ ਸੀ ਨੌਜਵਾਨ, ਉਹਦੀ ਡੈਥ ਹੋ ਚੁੱਕੀ ਹੈ। ਇਸ ਕਰਕੇ ਬੇਸਹਾਰਾ ਸੀਗੇ ਤੇ ਇਹ ਆਪ ਵੀ ਆਪਣਾ ਮਰੀਜ਼ ਨੇ, ਇਲਾਜ ਇਹਨਾਂ ਦਾ ਚੱਲ ਰਿਹਾ ਹੈ। ਸੋ ਸਾਰਾ ਪਿੰਡ ਨਗਰ ਨਿਵਾਸੀ ਜਿੰਨੇ ਵੀ ਹੈਗੇ ਆ, ਸਾਰੇ ਪਤਵੰਤੇ ਮੇਰੇ ਨਾਲ ਖੜ੍ਹੇ ਆ। ਔਰ ਜਿਹੜਾ ਦਾਨੀ ਵੀਰ ਨੇ, ਮਨਜੀਤ ਲਾਖਾ ਜੀ ਆ, ਤੇ ਉਹ ਇਟਲੀ ਤੋਂ ਹੈ, ਉਹ ਉਹਨਾਂ ਦਾ ਜਿਹੜਾ ਮਕਾਨ ਬਣਾ ਕੇ ਦੇਣ ਲੱਗੇ ਹੋਏ ਆ। ਸੋ ਸਾਡੀ ਵੀ ਸਾਰੀ ਪਿੰਡਾਂ ਦੇ ਜਿਹੜੇ ਦਾਨੀ ਪੁਰਸ਼ ਆ, ਉਹਨਾਂ ਨੂੰ ਬੇਨਤੀ ਹੈ ਕਿ ਸਰਕਾਰਾਂ ਦੀ ਆਸ ਛੱਡੋ, ਜਿੰਨੇ ਵੀ ਤਿਲ ਫੁੱਲ ਹੈਗੇ ਆ ਤੇ ਡਿੱਗੇ ਮਕਾਨਾਂ 'ਚ ਹੀ ਰਹਿ ਰਹੇ ਆ, ਉਹਨਾਂ ਦਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰੀ ਛੱਤਾਂ ਸਭ ਡਿੱਗੀਆਂ ਸੀਗੀਆਂ ਜੀ।
ਇਹ ਕਿੱਦਾਂ ਡਿੱਗ ਪਈਆਂ?
ਹਾਂਜੀ, ਮੀਂਹ ਦੇ ਨਾਲ।
ਮੀਂਹ ਦੇ ਨਾਲ।
5 ਦਿਨ ਮੈਂ ਅੰਦਰ ਪੇਟੀਆਂ ਤੇ ਬੈਠ ਕੇ ਕੱਟੇ ਆ ਮੀਂਹਾਂ 'ਚ।
ਅੱਛਾ ਜੀ।
ਹੁਣ ਮੈਂ ਬਾਹਰ ਰਹਿੰਦਾ।
ਢਹਿ ਗਿਆ ਸਾਰਾ ਕੁਛ?
ਸਭ ਕੁਛ ਢਹਿ ਗਿਆ ਬਾਹਰ।
ਸਮਾਨ ਕਿੱਦਾਂ ਸਮਾਨ?
ਸਮਾਨ ਸਾਰਾ ਲੋਕਾਂ ਦੇ ਰੱਖਿਆ ਆ।
ਓਕੇ।
ਹਾਂਜੀ, ਮੈਂ ਆਪ ਬਾਹਰ ਰਹਿੰਦਾ ਤੇ ਛੱਪੜ ਤੇ ਆ।
ਅੱਛਾ।
ਹਾਂ, ਮੇਰਾ ਭਰਾ ਆ, ਉਹਦਾ ਮਕਾਨ ਸੀਗਾ, ਉਹਦੇ ਵਿੱਚ ਮੈਂ ਦਿਨ ਕੱਟਦਾ।
ਹਾਂ, ਹੁਣ ਤੁਹਾਡਾ ਇਹ ਕੌਣ ਬਣਾ ਕੇ ਦੇ ਰਿਹਾ ਮਕਾਨ?
ਸਾਡਾ ਹੁਣ ਇਹ ਸਾਡੀ ਨਗਰ ਪੰਚਾਇਤ ਆ, ਇਹ ਮੇਰਾ ਸਾਥ ਦੇ ਰਹੇ ਆ, ਠੀਕ ਆ। ਮੈਂ ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ, ਜਿਹੜਾ ਮੇਰਾ ਧੰਨਵਾਦ ਆ, ਜਿਹੜਾ ਮੇਰਾ ਇਹ ਆਹ ਚੀਜ਼ ਬਣਾਉਣ ਲੱਗੇ ਆ।
ਕੀ ਕੌਣ ਆ ਮੁੰਡਾ ਉਹ ਜਿਹੜਾ ਤੁਹਾਡੀ ਸੇਵਾ ਕਰ ਰਿਹਾ, ਇਹ ਦਾਨ ਕਰ ਰਿਹਾ?
ਮਨਜੀਤ ਲਾਖਾ।
ਮਨਜੀਤ ਲਾਖਾ ਜੀ।
ਓਕੇ। ਤੁਹਾਡੇ ਆਪਣੇ ਬੱਚੇ ਕੀ ਕਰਦੇ ਆ?
ਆਪਣੇ ਬੱਚੇ ਮੇਰਾ ਤਾਂ ਚਾਰ ਲੜਕੀਆਂ ਸੀਗੀਆਂ।
ਅੱਛਾ ਜੀ।
ਉਹ ਆਪਣੇ ਆਪਣੇ ਘਰੀਂ, ਮੈਂ ਜਿੱਦਾਂ ਵੀ ਮੇਰੇ ਤੋਂ ਤੋਰ ਹੋਈਆਂ, ਮੈਂ ਤੋਰ ਦਿੱਤੀਆਂ। ਤੇ ਮੇਰਾ ਲੜਕਾ ਸੀਗਾ, ਉਹ 26, 27, 28 ਸਾਲ ਦਾ ਸੀ, ਉਹਦੀ ਡੈਥ ਹੋ ਗਈ। ਬਸ ਮੀਆਂ ਬੀਬੀ ਦੋਏ ਆ।
ਜਾਣੀ ਸਾਧਨ ਹੈ ਨਹੀਂ ਕੋਈ ਵੀ?
ਕੋਈ ਸਾਧਨ ਨਹੀਂ ਆ, ਕੋਈ ਕਮਾਈ ਦਾ ਨਹੀਂ ਆ। ਕੰਮ ਕਾਰ ਤੋਂ ਵੀ ਰਹਿ ਗਏ ਹੁਣ। ਆਹ ਦੋਏ ਮੀਆਂ ਬੀਬੀ ਆ ਜੀ ਬਸ।
ਠੀਕ।
ਅਸੀਂ ਤਾਂ ਇਹਨਾਂ ਦੇ ਆਸਰੇ ਪਾਸਰੇ ਟਾਈਮ ਪਾਸ ਕਰਦੇ ਹਾਂ। ਠੀਕ ਆ, ਇਹਨੇ ਸਾਨੂੰ ਬਹੁਤ ਮਦਦ ਦਿੱਤੀ ਆ, ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਸ਼ੁਕਰੀਆ ਮਨਾਉਂਦੇ ਹਾਂ।
ਤੇ ਮੈਨੂੰ ਪਤਾ ਲੱਗਾ ਤੁਹਾਡਾ ਨੌਜਵਾਨ ਬੇਟੇ ਦੀ ਡੈਥ ਹੋ ਗਈ।
ਹਾਂਜੀ, ਹਾਂਜੀ।
ਕੀ ਕਾਰਨ, ਕੀ ਗੱਲ ਹੋਈ ਸੀ?
ਬਸ ਬਿਮਾਰ ਹੋ ਗਿਆ ਸੀਗਾ, ਪੈਸੇ ਬਹੁਤ ਲਾਏ ਉਹ ਤੇ, ਇਸ ਕਰਕੇ ਬਈ ਡੈਥ ਹੋ ਗਈ, ਅਟੈਕ ਨਾਲ।
ਵਿਆਹਿਆ ਸੀਗਾ?
ਨਹੀਂ, ਵਿਆਹੁਣ ਵਾਲਾ ਸੀ, ਵਿਆਹੁਣ ਵਾਲੇ ਸੀਗੇ। ਲੜਕੀਆਂ ਸੀ, ਐਡੇ ਗਰੀਬੀ ਦਾਵੇ ਨਾਲ ਵਿਆਹਤੀਆਂ, ਚਾਰ ਸੀਗੀਆਂ। ਜਿਹੜੀ ਸਾਨੂੰ ਉਹਨੇ ਛੱਤ ਪਾ ਕੇ ਦਿੱਤੀ ਆ, ਜੁਗ ਜੁਗ ਜੀਣ ਵਿਚਾਰੇ, ਉਹਨਾਂ ਦਾ ਵੀ ਭਲਾ ਹੋਵੇ, ਤੰਦਰੁਸਤੀਆਂ ਰੱਬ ਉਹਨਾਂ ਦੇ ਬੱਚਿਆਂ ਦੀਆਂ ਵੀ ਰੱਖੇ।
ਹੁਣ ਤੁਸੀਂ ਘਬਰਾਓ ਨਾ, ਕਿਉਂਕਿ ਪਿੰਡ ਤੁਹਾਡੇ ਨਾਲ ਖੜਾ ਸਾਰੇ।
ਸਾਰੇ ਸਾਰੇ ਖੜੇ ਆ, ਨਹੀਂ ਤਾਂ ਅੱਜ ਨੂੰ ਤਾਂ ਅਸੀਂ ਕਦੇ ਹੀ ਚਲੇ ਜਾਂਦੇ ਜੇ ਪਿੰਡ ਨਾ ਸਾਡੇ ਨਾਲ ਹੁੰਦਾ।
ਬਿਲਕੁਲ।
ਠੀਕ ਆ।
ਬੜਾ ਸਹਾਰਾ।
ਇਹਨਾਂ ਨਾਲ ਹੀ ਸਹਾਰਾ ਆ ਸਾਨੂੰ।
ਠੀਕ।
ਬਹੁਤ ਬੱਚਿਆਂ ਦਾ ਸਹਾਰਾ ਆ ਸਾਨੂੰ, ਖਾਣਾ ਦਾਣਾ ਵੀ ਬਾਈ ਵੇਲੇ ਦਿੰਦੇ ਆ, ਇਹ ਨਹੀਂ ਵੀ ਖਰਚਾ ਦਰਚਾ ਵੀ ਦਿੰਦੇ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ PB Today channel ਦਾ ਬਹੁਤ ਬਹੁਤ ਧੰਨਵਾਦ, ਜੋ ਸਾਡੇ ਇੱਕ ਵਾਰੀ ਕਹਿਣ ਤੇ ਸਾਡੇ ਪਿੰਡ ਆਉਂਦੇ ਆ ਹਮੇਸ਼ਾ। ਪਹਿਲਾਂ ਵੀ ਕਈ ਵਾਰ ਤੁਹਾਨੂੰ ਬੁਲਾਇਆ ਤੇ ਤੁਸੀਂ ਪਹੁੰਚੇ ਆ। ਇਹਨਾਂ ਦਾ ਮਕਾਨ ਬਣਾਉਣ ਦਾ ਮੇਨ ਮਕਸਦ ਇਹ ਆ, ਇੱਕ ਤਾਂ ਇਹ ਬਹੁਤ ਗਰੀਬ ਪਰਿਵਾਰ ਆ, ਬਜ਼ੁਰਗ ਦੋਨੇ ਮੀਆਂ ਬੀਬੀ ਬਜ਼ੁਰਗ ਨੇ, ਕੋਈ ਕਮਾਈ ਦਾ ਸਾਧਨ ਨਹੀਂ। ਇਹਨਾਂ ਦੀਆਂ ਬੇਟੀਆਂ ਸੀਗੀਆਂ, ਵਿਆਹ ਹੋ ਗਈਆਂ, ਆਪਣੇ ਆਪਣੇ ਘਰ ਚਲ ਗਈਆਂ। ਇੱਕ ਇਹਨਾਂ ਦਾ ਜਵਾਨ ਬੇਟਾ ਜਿਹੜਾ ਸਭ ਤੋਂ ਦੁਖਦਾਈ ਘਟਨਾ, ਉਹਨਾਂ ਦੀ ਡੈਥ ਹੋ ਗਈ ਜੀ। ਹੁਣ ਕੋਈ ਵੀ ਇਹਨਾਂ ਦਾ ਕਮਾਈ ਦਾ ਸਾਧਨ ਹੈ ਨਹੀਂਗਾ। ਤੇ ਅਸੀਂ ਜਦ ਹੁਣ ਬਾਰਿਸ਼ ਹੋਈ ਸੀ, ਉਸ ਟਾਈਮ ਵੀ ਅਸੀਂ ਆਏ ਸੀ ਤੇ ਇਹਨਾਂ ਦੇ ਮਕਾਨ ਬਹੁਤ ਜ਼ਿਆਦਾ ਚੋਂਦੇ ਸੀ, ਸਮਾਨ ਵੀ ਸਾਰਾ ਤਰਪਾਲਾਂ ਦੇ ਕੇ ਢਕਿਆ ਸੀ, ਉਹ ਫਿਰ ਵੀ ਸਮਾਨ ਸਾਰਾ ਇਹਨਾਂ ਦਾ ਭਿੱਜ ਗਿਆ, ਖਰਾਬ ਹੋ ਗਿਆ। ਤੇ ਫਿਰ ਅਸੀਂ ਰਲ ਮਿਲ ਕੇ ਸਲਾਹ ਮਸ਼ਵਰਾ ਕਰਕੇ NRI ਵੀਰ ਨੂੰ ਗੱਲ ਉਹਦੇ ਤੱਕ ਪਹੁੰਚ ਕੀਤੀ। ਚਲੋ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਇੱਕ ਵਾਰੀ ਕਹਿਣ ਤੇ ਇਹ ਸੇਵਾ ਲੈ ਲਈ ਆ। ਤੇ ਬਾਕੀ ਵੀ ਅਸੀਂ ਹੋਰ ਵੀ ਸਾਡੇ ਪਿੰਡ ਦੇ ਵਿੱਚ ਇਹੋ ਜਿਹੇ ਬਹੁਤ ਪਰਿਵਾਰ ਨੇ, ਅਸੀਂ ਆਪਣੇ NRI ਵੀਰਾਂ ਨੂੰ ਜਾਂ ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਵੀ ਸੇਵਾ ਕਰਨੀ ਚਾਹੁੰਦਾ ਹੈ ਤੇ ਉਹਨਾਂ ਬਾਕੀ ਪਰਿਵਾਰਾਂ ਦੀ ਵੀ ਕਰ ਸਕਦਾ, ਜੇ ਕੋਈ ਇਹਨਾਂ ਦੀ ਵੀ ਹੋਰ ਸੇਵਾ ਕਰਨੀ ਚਾਹੁੰਦਾ ਤਾਂ ਕਰ ਸਕਦਾ ਜੀ। ਸਾਡੇ ਵੱਡੇ ਵੀਰ ਮਨਜੀਤ ਲਾਖਾ, ਸਨ ਆਫ ਮਹਿੰਦਰ ਲਾਖਾ, ਜੋ ਇਟਲੀ ਦੇ ਵਿੱਚ ਆ, ਉਹਨਾਂ ਵੱਲੋਂ ਇਹ ਪਰਿਵਾਰ ਦੀ ਸੇਵਾ ਕੀਤੀ ਜਾ ਰਹੀ ਆ। ਸਾਨੂੰ ਇਸ ਗੱਲ ਦੀ ਬੜੀ ਤਕਲੀਫ ਹੈ ਕਿ ਜਿਵੇਂ ਕਿ ਜੋ ਸੈਂਟਰ ਸਰਕਾਰ ਦੀਆਂ ਸਕੀਮਾਂ ਆ, ਆਪਣੀ ਪੰਜਾਬ ਸਰਕਾਰ ਦੀਆਂ ਸਕੀਮਾਂ ਆ, ਉਹ ਸਾਰੇ ਅਸੀਂ ਆਪਣੇ ਜੋ ਵੀ ਫਾਰਮ ਫਿਲ ਕਰਨੇ ਆ, ਉਹ ਕਰਕੇ ਅਸੀਂ ਸਰਕਾਰ ਤੱਕ ਅਪਰੋਚ ਕੀਤੀ ਆ। ਤੇ ਇੱਕ ਡੇਢ ਮਹੀਨਾ ਹੋ ਗਿਆ ਬਾਰਿਸ਼ ਹੋਈ ਨੂੰ ਵੀ, ਜਾਂ ਉਹ ਤੋਂ ਪਹਿਲਾਂ ਵੀ PM Modi ਦੇ ਜਿਹੜੀਆਂ ਸਕੀਮਾਂ ਆ ਸੈਂਟਰ ਗੌਰਮੈਂਟ ਦੀਆਂ, ਉਹ ਸਾਰੀਆਂ ਕੀਤੀਆਂ ਆ। ਦੁੱਖ ਇਸ ਗੱਲ ਦਾ ਵੀ ਕੋਈ ਸਰਕਾਰ ਨੇ ਹਜੇ ਤੱਕ ਕਿਸੇ ਨੂੰ ਕੋਈ ਫੰਡਿੰਗ ਨਹੀਂ ਦਿੱਤੀ।
ਆਪਣੇ ਪਿੰਡ ਦੇ ਵਿੱਚ ਤਕਰੀਬਨ ਸਾਡੇ ਖਿਆਲ ਧਿਆਨ ਦੇ ਵਿੱਚ ਆ ਵੀ 20-25 ਪਰਿਵਾਰ ਹੋਰ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਅਸੀਂ ਹਾਲੇ ਤੱਕ ਫਾਰਮ ਭਰ ਚੁੱਕੇ ਆ, ਕੋਈ ਵੀ ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲੀ, ਨਾ ਕੋਈ ਫੰਡ ਮਿਲਿਆ, ਨਾ ਕਿਸੇ ਨੇ ਆ ਕੇ ਕੋਈ ਗਿਰਦਾਵਰੀ ਕੀਤੀ, ਕੋਈ ਸਰਕਾਰੀ ਮੁਲਾਜ਼ਮ ਨਹੀਂ ਆਇਆ ਹਜੇ ਤੱਕ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਜਿੰਨੇ ਵੀ ਗਰੀਬ ਪਰਿਵਾਰ ਆ, ਜੋ ਲੋੜਵੰਦ ਆ, ਉਹਨਾਂ ਨੂੰ ਸਰਕਾਰ ਵੱਲੋਂ ਸਹੂਲਤ ਮਿਲੀ ਜਾਵੇ।